ਅਜਨਾਲਾ ਦੇ ਪਿੰਡ ਤਲਵੰਡੀ ਰਾਏਦੂਤ ਦਾ ਰਹਿਣ ਵਾਲਾ ਅੱਠ ਸਾਲ ਦਾ ਮਾਸੂਮ Abhijot ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਕਿਡਨੀ ਦੀ ਬਿਮਾਰੀ ਨਾਲ ਪੀੜਤ ਇਹ ਬੱਚਾ ਪਿਛਲੇ ਕਈ ਮਹੀਨਿਆਂ ਤੋਂ ਹਸਪਤਾਲਾਂ ਦੇ ਚੱਕਰ ਕੱਟਦਾ ਰਿਹਾ, ਪਰ ਹੜ੍ਹ ਦੌਰਾਨ ਪਿੰਡ ਵਿੱਚ ਪਾਣੀ ਆ ਜਾਣ ਕਰਕੇ ਉਹ ਇਲਾਜ ਕਰਵਾਉਣ ਤੋਂ ਵਾਂਝਾ ਰਹਿ ਗਿਆ। ਪਾਣੀ ਵਿੱਚ ਘਿਰਿਆ ਪਰਿਵਾਰ ਬੇਬਸ ਨਿਗਾਹਾਂ ਦੇ ਨਾਲ ਆਪਣੇ ਲਾਲ ਨੂੰ ਵੇਖ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਪਿਆ, ਪਰਿਵਾਰ ਦੇ ਵਿੱਚ ਮਾਤਮ ਪਸਰ ਗਿਆ। ਮਾਂ ਤੇ ਦਾਦੀ ਦਾ ਰੋ ਰੋ ਬੁਰਾ ਹਾਲ ਹੈ। ਦਾਦੀ ਜੋ ਉਸ ਨੂੰ ਹਰ ਵਕਤ ਹਸਪਤਾਲ ਲੈ ਕੇ ਗਈ ਤਾਂ ਅੱਜ ਵੀ ਰੋਂਦਿਆਂ ਕਹਿ ਰਹੀ ਆ, ਮੇਰਾ Abhijot ਹਰ ਵਾਰ ਘਰ ਜਾਣ ਦੀ ਜਿੱਦ ਕਰਦਾ ਸੀ, ਪਰ ਹੁਣ ਉਹ ਸਦਾ ਦੇ ਲਈ ਘਰ ਕਰ ਗਿਆ। ਤਾਂ ਤਸਵੀਰਾਂ ਬੇਹੱਦ ਦਰਦ ਭਰੀਆਂ ਨੇ। ਸਮਾਜ ਸੇਵੀ ਅਤੇ ਫਿਲਮੀ ਅਦਾਕਾਰ ਸੋਨੂ ਸੂਦ ਨੇ ਵੀ ਇਸ ਪਰਿਵਾਰ ਪ੍ਰਤੀ ਦੁੱਖ ਦਾ ਪ੍ਰਗਟਾਵਾ ਕੀਤਾ ਤਾਂ ਬੱਚੇ ਨੂੰ ਆਪਣੀ ਸ਼ਰਧਾਂਜਲੀ ਦਿੱਤੀ। ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ Abhijot ਸਾਰੇ ਘਰਾਂ ਵਿੱਚ ਖੁਸ਼ੀਆਂ ਵੰਡਣ ਵਾਲਾ ਬੱਚਾ ਸੀ। ਉਹਨਾਂ ਨੂੰ ਨਹੀਂ ਯਕੀਨ ਹੋ ਰਿਹਾ ਕਿ Abhijot ਇਸ ਦੁਨੀਆ ਦੇ ਵਿੱਚ ਨਹੀਂ ਰਿਹਾ।
ਕਿਸ ਤਰੀਕੇ ਨਾਲ?
ਭਾਜੀ Abhijot ਸਿੰਘ ਬੱਚਾ ਜਿਹੜਾ ਚਾਰ ਸਾਲ ਤੇ ਹੋ ਗਏ ਇੱਥੇ ਆਪਾਂ ਕਰਾਉਂਦਿਆਂ ਨੂੰ ਇਲਾਜ, ਅਤੇ ਕੰਮ ਕਰਨੇ ਹਾਂ ਰਾਜਗੀਰੀ ਦਾ, ਜੋ ਕਮਾਉਂਦੇ ਹਾਂ ਉਹ ਲਾਈ ਜਾਂਦੇ ਹਾਂ ਅਤੇ ਇਹਦੇ ਨੌ ਦਸ ਲੱਖ ਰੁਪਈਆ ਲੱਗ ਗਿਆ ਆਪਣਾ। ਅਤੇ ਚਲੋ ਵਿਚਾਰੇ ਦੀ ਜਿੰਨਾ ਚਿਰ ਲਿਖੀ ਸੀ ਉਨਾ ਚਿਰ ਭੋਗ ਗਿਆ। ਅਤੇ ਇਲਾਜ 'ਤੇ ਬੜਾ ਕਿਰਾਇਆ ਆਉਂਦਾ, ਇੱਥੋਂ ਆਪਾਂ ਨੂੰ ਖਾਲਸਾ ਏਡ ਵਾਲਿਆਂ ਖੜ੍ਹਿਆ ਸਰਕਾਰੀ ਹੋਸਪੀਟਲ। ਇੱਥੇ ਡਾਕਟਰਾਂ ਮੀਟਿੰਗ ਹੋਈ, ਮੀਟਿੰਗ ਕਰਕੇ ਇਹਨਾਂ ਅੰਮ੍ਰਿਤਸਰ ਬੀਬੀ ਨਾਨਕੀ ਲੈ ਗਏ। ਉੱਥੇ ਦਸ ਦਿਨ ਰੱਖਿਆ, ਛੇ ਤਰੀਕ 'ਤੇ ਦਾਖਲ ਕਰਵਾਇਆ ਇੱਥੇ ਅੰਮ੍ਰਿਤਸਰ ਬੀਬੀ ਨਾਨਕੀ, ਅਤੇ ਦਸ ਦਿਨ ਇੱਥੇ ਰੱਖਿਆ ਅਤੇ ਸੋ ਮੰਗਲਵਾਰ ਸਾਨੂੰ ਅਗਾਂਹ ਲੈ ਗਏ ਨੇ ਪੀ ਜੀ ਆਈ। ਹਾਂਜੀ, ਪੀ ਜੀ ਆਈ ਲੈ ਗਏ ਨੇ ਸਾਨੂੰ ਤਾਂ ਸਾਢੇ ਨੌ ਪੌਣੇ ਦਸ ਉਹਨਾਂ ਜਾ ਕੇ ਬੱਚਾ ਦਾਖਲ ਕਰ ਲਿਆ। ਦਾਖਲ ਕਰਕੇ ਉੱਥੇ ਇਲਾਜ ਕਰਦੇ ਰਹੇ ਨੇ। ਫਿਰ ਸੋਮਵਾਰ ਬਾਈ ਤਰੀਕ ਪੌਣੇ ਛੇ ਵਜੇ ਬੱਚਾ ਡੈਥ ਹੋ ਗਈ।
ਲੱਗਦਾ ਸਭ ਨੇ ਬਹੁਤ ਸਾਥ ਦਿੱਤਾ ਪਰ ਉਹਦੇ ਕਰਮ
ਹਾਂਜੀ ਹਾਂਜੀ, ਗੱਲਾਂ ਕਰਦਾ ਰਿਹਾ ਆਪਣੇ ਨਾਲ, ਡੈਡੀ ਛੁੱਟੀ ਕਦੋਂ ਮਿਲ ਜਾਣੀ? ਆਖਿਆ ਪੁੱਤ ਮਿਲ ਜਾਣੀ ਛੁੱਟੀ। ਇਹਦੀ ਮੰਮੀ ਨੂੰ ਵੀ ਪੁੱਛਿਆ, ਉਹਨੇ ਆਖਿਆ ਪੁੱਤ ਮਿਲ ਜਾਣੀ। ਬਾਅਦ 'ਚ ਜਦੋਂ ਮੈਨੂੰ ਪੁੱਛਿਆ ਵਿਚਾਰਾ ਬਾਅਦ 'ਚ ਉਹ।
ਘਰ ਆਉਣ ਦੀ ਜਿੱਦ ਕਰਦਾ ਸੀ।
ਹਾਂਜੀ ਹਾਂਜੀ, ਘਰ ਦਾ ਬੜਾ ਆਉਂਦਾ ਸੀ, ਘਰ ਆਉਂਦਾ ਸੀ, ਘਰ ਹੀ ਜਾਣਾ ਮੈਂ, ਘਰ ਕਦੋਂ ਜਾਣਾ।
ਕੋਈ ਹਸਪਤਾਲ ਜਦੋਂ ਹਸਪਤਾਲ ਖੜਦੇ ਸੀ, ਰੋਂਦਾ ਸੀ ਜਾਂ ਤੁਹਾਡੇ ਕੋਲ ਆ ਜਾਂਦਾ ਸੀ ਜਾਂ ਦਾਦੀ ਕੋਲ ਜਾਂਦਾ ਸੀ।
ਹਾਂਜੀ ਹਾਂਜੀ, ਫਿਰ ਮੈਂ ਤੇ ਇਹਦੀ ਮੰਮੀ ਹਾਂ ਉੱਥੇ, ਅਤੇ ਦਾਦੀ ਨੂੰ ਤੇ ਵਾਪਸੀ ਘੱਲਤਾ, ਇਹ ਠੀਕ ਨਹੀਂ ਸੀ, ਬਿਮਾਰ ਪੈ ਗਈ ਸੀ, ਅਤੇ ਆਪਾਂ ਕਿਹਾ ਤੁਸੀਂ ਵਾਪਸੀ ਚੱਲ ਜਾਓ, ਆਪਾਂ ਅਗਾਂਹ ਚੱਲ ਜਾਂਦੇ ਹਾਂ।
ਲੱਗਦਾ ਕਿ ਸਾਰਿਆਂ ਨੇ ਬਹੁਤ ਸਾਥ ਦਿੱਤਾ, ਪਰ ਉਹਦੀ ਕਿਸਮਤ ਹਾਰ ਗਈ।
ਹਾਂਜੀ ਹਾਂਜੀ ਭਾਜੀ, ਬਹੁਤ ਸਾਥ ਦਿੱਤਾ ਸੋਨੂੰ ਸੂਦ ਨੇ ਵੀ, ਖਾਲਸਾ ਏਡ ਵੀ, ਪ੍ਰਧਾਨ ਸੇ ਸਿਹਤ ਮੰਤਰੀ ਨੇ ਵੀ, ਬੜਾ ਸਾਰਿਆਂ ਸਾਥ ਦਿੱਤਾ, ਭੈਣਾਂ ਭਰਾਵਾਂ ਵੀ ਦਿੱਤਾ। ਇਹ ਨਹੀਂ ਵੀ ਨਹੀਂ, ਸਾਰੇ ਸੰਸਾਰ ਨੇ ਬੜਾ ਦਿੱ- ਪਿਆਰ ਕੀਤਾ ਬੱਚੇ ਨੂੰ, ਸਾਥ ਬਹੁਤ ਜ਼ਿਆਦਾ ਹੀ ਦਿੱਤਾ, ਇਹ ਨਹੀਂ ਵੀ ਨਹੀਂ।
ਡਾਕਟਰਾਂ ਵੀ, ਭੈਣਾਂ ਭਰਾਵਾਂ ਵੀ।
ਕਿ ਕਿਹੜੀ ਕਲਾਸ
ਪਰਮਾਤਮਾ ਦਾ ਹੁਕਮ ਨਹੀਂ ਹੋਇਆ ਜੀ।
ਨਾ ਜੀ ਨਾ, ਪਰਮਾਤਮਾ।
ਕਿਹੜੀ ਕਲਾਸ 'ਚ ਪੜ੍ਹਦਾ ਸੀ?
ਹਾਂਜੀ,
ਸੁਭਾਅ ਕਿਸ ਤਰ੍ਹਾਂ ਦਾ, ਜਿਸ ਤਰ੍ਹਾਂ ਬੱਚੇ ਅਕਸਰ ਸ਼ਰਾਰਤੀ ਹੁੰਦੇ ਆ?
ਹਾਂਜੀ ਹਾਂਜੀ ਭਾਈ, ਸ਼ਰਾਰਤੀ ਬੜਾ ਸੀ, ਤੀਸਰੀ ਕਲਾਸ 'ਚ ਪੜ੍ਹਦਾ ਸੀ, ਪਰ ਉਹ ਤਿੰਨ ਸਾਲ ਹੋ ਗਏ ਨਹੀਂ ਸਕੂਲੇ ਨਹੀਂ ਉਹਨੂੰ ਆਪਾਂ ਭੇਜਿਆ। ਨਮਕ ਵਾਲੀ ਚੀਜ਼ ਖਾ ਲੈਂਦਾ ਸੀ, ਉਹਦੇ ਨਾਲ ਖਾਣ ਨਾਲ ਫਿਰ ਰੁਕ ਜਾਂਦਾ ਸੀ, ਉਹਦਾ ਆਪਾਂ ਵਸਾਹ ਨਹੀਂ ਖਾਈ।
ਬੜਾ ਘਾਟਾ ਪਿਆ ਪਰਿਵਾਰ।
ਹਾਂਜੀ ਹਾਂਜੀ। ਅਤੇ ਸ਼ੈਤਾਨ, ਹਾਂਜੀ, ਸ਼ੈਤਾਨ ਬਹੁਤ ਜ਼ਿਆਦਾ ਸੀ, ਬੜਾ ਵੱਡਾ ਸਾਨੂੰ ਘਾਟਾ ਪੈ ਗਿਆ।
ਬਹੁਤ ਵੱਡਾ ਘਾਟਾ ਸੀ ਪਰਿਵਾਰ।
ਸਾਰੀ ਉਮਰ ਆਪਾਂ ਉੱਠ ਨਹੀਂ ਸਕਦੇ।
ਹਾਂਜੀ, ਬੱਚੇ ਦਾ ਨਾਮ Abhijot ਆ। ਤਾਂ ਬੱਚੇ ਨੂੰ ਅੱਜ ਤੋਂ ਤਿੰਨ ਸਾਲ ਮਤਲਬ ਕੰਪਲੀਟ ਹੋ ਗਿਆ, ਚੌਥਾ ਰਨਿੰਗ ਆ। ਤਾਂ ਪਹਿਲਾਂ ਤੋਂ ਬਹੁਤ ਮੁਸ਼ਕਲ ਆ ਰਹੀ ਸੀ। ਪਹਿਲਾਂ ਇਹਨਾਂ ਨੇ ਅਜਨਾਲੇ ਮਤਲਬ ਸੀ ਜ਼ੋਨ ਵਿੱਚ ਵੀ ਇਲਾਜ ਕਰਵਾਇਆ, ਟੈਸਟ ਵਗੈਰਾ ਕਰਵਾਏ। ਤਾਂ ਅੱਜ ਤੋਂ ਮਤਲਬ ਚਾਰ ਸਾਲ ਪਹਿਲਾਂ ਦੀ ਪਹਿਲਾਂ ਗੱਲ ਆ, ਕਿਉਂਕਿ ਚੌਥਾ ਰਨਿੰਗ ਆ।
ਹਾਂਜੀ।
ਤਾਂ ਬਹੁਤ ਮੁਸ਼ਕਲ ਆ ਰਹੀ ਸੀ ਬੱਚੇ ਨੂੰ। ਪਹਿਲਾਂ ਇਹਨਾਂ ਨੂੰ ਲੱਗਿਆ ਕਿ ਅਸੀਂ ਅਜਨਾਲੇ ਇੱਥੋਂ ਟਰੀਟਮੈਂਟ ਕਰਾਉਣੀ ਆ, ਸ਼ਾਇਦ ਸਾਡੇ ਬੱਚੇ ਦਾ ਫਰਕ ਹੋ ਜਾਵੇ, ਕੁਛ ਇੰਪਰੂਵਮੈਂਟ ਬੱਚੇ ਦੇ ਸਰੀਰ 'ਤੇ ਆ ਜਾਵੇ, ਬਟ ਕੁਛ ਨਹੀਂ ਹੋਇਆ। ਫਿਰ ਇਹਨਾਂ ਨੂੰ ਚੰਡੀਗੜ੍ਹ ਲਿਜਾਇਆ ਗਿਆ ਤਾਂ ਕਿ ਬੱਚਾ ਠੀਕ ਹੋ ਜਾਏ। ਜਦੋਂ ਟਰੀਟਮੈਂਟ ਕਰਵਾ ਕੇ ਘਰੇ ਵਾਪਸ ਪਰਤਦੇ ਸੀ ਤਾਂ ਕਿ ਉਹਨਾਂ ਨੂੰ ਕੋਈ ਵੀ ਕੋਈ ਵੀ ਇੰਪਰੂਵਮੈਂਟ ਆਉਂਦੀ ਸੀ, ਸਿਰਫ ਮਹੀਨਾ ਇੱਕ ਮੰਥ ਜਾਂ ਦੋ ਮੰਥ ਹੀ ਆਉਂਦੀ ਸੀ, ਬਾਅਦ ਵਿੱਚ ਫਿਰ ਉਹ ਉਸੇ ਤਰ੍ਹਾਂ ਹੀ ਹੋ ਜਾਂਦਾ ਸੀ ਬੱਚਾ। ਤਾਂ ਇਹਨਾਂ ਨੇ ਬਹੁਤ ਔਖਾ ਟਾਈਮ ਦੇਖਿਆ। ਜਿਵੇਂ ਉਹਨਾਂ ਨੇ ਇੱਕ ਤਰ੍ਹਾਂ ਦਾ ਅਸੀਂ ਪਰਹੇਜ਼ ਕਹਿ ਸਕਦੇ ਹਾਂ, ਪਰਹੇਜ਼ ਵੀ ਦੱਸਿਆ ਸੀ ਇਹ ਬੱਚੇ ਨੂੰ ਨਹੀਂ ਖਾਣਾ, ਇਹ ਨਹੀਂ। ਬੱਚੇ ਨੇ ਤਾਂ ਨਾਲ ਦੁੱਖ ਸਹਿ ਆ, ਬਟ ਮਾਂ ਪਿਓ ਨੇ ਜ਼ਿਆਦਾ ਸਹਿ ਆ। ਜਿਵੇਂ ਕਿ ਉਹਨਾਂ ਨੇ ਕਿਹਾ ਕਿ ਇਹ ਨਹੀਂ ਖਾਣਾ, ਮ ਘਰੇ ਕੋਈ ਚੀਜ਼ ਉਹ ਨਹੀਂ ਸੀ ਬਣਦੀ। ਜਿਵੇਂ ਨਮਕ ਵਾਲੀ ਚੀਜ਼ ਉਹ ਨਾ ਮਾਂ ਪਿਓ ਖਾਂਦਾ ਸੀ, ਨਾ ਬੱਚਾ ਖਾਂਦਾ ਸੀ, ਕਿਉਂਕਿ ਬੱਚਾ ਫਿਰ ਜਿੱਦ ਕਰਦਾ ਸੀ ਮੈਂ ਵੀ ਉਹੀ ਖਾਣੀ ਆ। ਤਾਂ ਬੱਚੇ ਨੇ ਵੀ ਬਹੁਤ ਦੁੱਖ ਦੇਖਿਆ, ਤਾਂ ਪਰਿਵਾਰ ਨੇ ਵੀ ਬਹੁਤ ਦੇਖਿਆ, ਕਿਉਂਕਿ ਜੋ ਘਰੇ ਬਣਦਾ ਸੀ ਉਹੀ ਸਭ ਨੂੰ ਖਾਣਾ ਪੈਂਦਾ ਸੀ।
ਤੁਸੀਂ ਘਰ ਦੇ ਵਿੱਚ ਸੀ ਜਦੋਂ ਹੜ੍ਹ ਆ ਗਏ, ਤਾਂ ਫਿਰ ਕਿਸ ਤਰੀਕੇ ਦੇ ਨਾਲ ਰੈਸਕਿਊ ਕਰਕੇ ਜਿਹੜਾ ਭੇਜਿਆ ਗਿਆ?
ਹਾਂਜੀ।
ਤੁਸੀਂ ਤੁਸੀਂ ਨਾਲ ਸੀ ਜਦੋਂ ਲੈ ਕੇ ਗਏ, ਫਿਰ ਹਸਪੀਟਲ 'ਚ ਡਾਕਟਰਾਂ ਦੀ ਟੀਮ ਆ ਗਈ, ਕਿਸ ਤਰੀਕੇ ਦੇ ਨਾਲ?
ਹਾਂਜੀ। ਜਿਸ ਦਿਨ ਲਿਜਾਇਆ ਗਿਆ ਮੈਂ ਵੀ ਨਾਲ ਹੀ ਸੀ। ਪਹਿਲਾਂ ਤਾਂ ਖਾਲਸਾ ਏਡ ਵਾਲੇ ਸਾਡੇ ਘਰੇ ਆਏ ਤਾਂ ਉਹਨਾਂ ਨੇ ਦੇਖਿਆ ਬੱਚੇ ਦੀ ਕੰਡੀਸ਼ਨ ਬਹੁਤ ਮਤਲਬ ਬੁਰੇ ਤਰ੍ਹਾਂ ਦੇ ਹਾਲਾਤ ਆ, ਤਾਂ ਉਹਨਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਆ, ਇੱਥੋਂ ਤੱਕ ਵੀ ਕਿ ਅੱਜ ਵੀ ਹੈਲਪ ਕਰ ਰਹੇ ਆ। ਜਿਸ ਦਿਨ ਬੱਚੇ ਦੀ ਡੈਥ ਹੋਈ ਉਸ ਦਿਨ ਵੀ ਆਏ ਸੀ ਘਰੇ। ਤਾਂ ਉਹਨਾਂ ਨੇ ਇੱਥੋਂ ਸਾਨੂੰ ਲੈ ਕੇ ਲਿਜਾਇਆ ਗਿਆ, ਅਗਨੀ ਬੋਰਡ 'ਤੇ ਲੈ ਕੇ ਗਏ, ਤਾਂ ਅੱਗੇ ਡਾਕਟਰ ਦੀ ਗੱਡੀਆਂ ਲੱਗੀਆਂ ਸੀ, ਉਹਨਾਂ ਨੇ ਫਿਰ ਅੱਗੇ ਸਾਨੂੰ ਖੜ੍ਹਿਆ। ਤਾਂ ਟਰੀਟਮੈਂਟ ਵਧੀਆ ਚੱਲ ਰਿਹਾ ਸੀ ਬੱਚੇ ਨੇ, ਟਰੀਟਮੈਂਟ ਬੱਚੇ ਦਾ ਵਧੀਆ ਚੱਲ ਰਿਹਾ ਸੀ। ਪਹਿਲਾਂ ਅਜਨਾਲੇ ਖੜ੍ਹਿਆ, ਫਿਰ ਉੱਥੋਂ ਅੰਮ੍ਰਿਤਸਰ ਲੈ ਗਏ, ਅੰਮ੍ਰਿਤਸਰ ਤੋਂ ਫਿਰ ਪੀ ਜੀ ਆਈ ਸਾਨੂੰ ਭੇ ਭੇਜਿਆ ਗਿਆ।
ਸੀ ਐਮ ਨੇ ਵੀ ਟਵੀਟ ਕੀਤਾ ਸੀ, ਤੁਸੀਂ ਦੇਖਿਆ ਸੀ ਉਦੋਂ ਵੀ ਤੁਸੀਂ ਰਿਕੁਐਸਟ ਕੀਤੀ ਸੀ ਸੋਨੂੰ ਸੂਦ ਨੇ।
ਹਾਂਜੀ, ਸੋਨੂੰ ਸੂਦ ਜੀ ਨੇ ਵੀ ਕਿਹਾ ਕਿਹਾ ਸੀ, ਸੀ ਐਮ ਸੀ ਐਮ ਨੇ ਵੀ ਕਿਹਾ ਸੀ, ਜੋ ਕਿ ਉਹਨਾਂ ਨੇ ਕਿਹਾ ਸੀ ਅਸੀਂ ਇਲਾਜ ਕਰਾਵਾਂਗੇ, ਤਾਂ ਕਿ ਸਿਹਤ ਮੰਤਰੀ ਵੀ ਅੰਮ੍ਰਿਤਸਰ ਪਹੁੰਚੇ ਸੀ, ਉਹਨਾਂ ਨੇ ਵੀ ਉੱਥੇ ਕਿਹਾ ਸੀ ਕਿ ਜਿਸ ਚੀਜ਼ ਦੀ ਲੋੜ ਆ ਅਸੀਂ ਬੱਚੇ ਦੇ ਨਾਲ ਨਾਲ ਖੜ੍ਹੇ ਹਾਂ। ਅੱਜ ਨਹੀਂ, ਮਤਲਬ ਜਿੰਨਾ ਟਾਈਮ ਟਰੀਟਮੈਂਟ ਚੱਲੂਗਾ ਅਸੀਂ ਪੂਰੀ ਬੱਚੇ ਦੀ ਹੈਲਪ ਕਰਾਂਗੇ। ਬਟ ਹੁਣ ਤਾਂ ਉਮੀਦ ਬਹੁਤ ਸੀ, ਉਮੀਦ ਹੀ ਹੁਣ ਤਾਂ ਟੁੱਟ ਗਈ ਸਾਰੀ।
ਲੱਗਦਾ ਇਲਾਜ ਪੂਰਾ ਪਰਿਵਾਰ ਨੇ ਕਰਵਾਇਆ, ਸਾਰਿਆਂ ਨੇ ਸਾਥ ਦਿੱਤਾ, ਪਰ ਉਹਦੇ ਕਰਮਾਂ ਦੇ ਵਿੱਚ
ਹਾਂਜੀ, ਕੁਦਰਤ ਨੂੰ ਕੁਛ ਹੋਰ ਮਨਜ਼ੂਰ ਸੀ। ਜਾਂਦਾ ਜਾਂਦਾ ਇਹ ਤੱਕ ਕਿ ਆਪਣੀ ਕਿੱਥੋਂ ਤੱਕ ਖਬਰ ਪਹੁੰਚ ਗਈ। ਬਟ ਹੁਣ ਹੈਲਪ ਹੋਣ ਲੱਗੀ ਸੀ ਸਾਡੀ, ਇਹ ਸੀ ਕਿ ਸਾਡੇ ਘਰ ਦੇ ਵੀ ਹਾਲਾਤ ਸਹੀ ਹੋ ਜਾਣਗੇ, ਬਟ ਹੁਣ ਤਾਂ ਬੱਚਾ ਹੀ ਨਹੀਂ ਇੱਥੇ ਦੁਨੀਆ 'ਚ ਰਿਹਾ।
ਦੁੱਖ ਹੋ ਰਿਹਾ ਕਿ ਉਹਦੇ ਨਾਲ ਨਾ ਸਮਾਂ ਬਿਤਾਇਆ ਤੇ ਅੱਜ ਜਿਹੜਾ ਪਰਿਵਾਰ ਦੇ ਵਿੱਚ
ਬਹੁਤ ਦੁੱਖ ਹੋ ਰਿਹਾ, ਮਤਲਬ ਬਹੁਤ ਜ਼ਿਆਦਾ, ਪੂਰੇ ਇੱਕ ਨੂੰ ਨਹੀਂ ਪੂਰੇ ਪਰਿਵਾਰ ਨੂੰ, ਮਤਲਬ ਜੋ ਸਾਡੇ ਰਿਸ਼ਤੇਦਾਰ ਆ ਉਹ ਵੀ ਖੁਦ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਕਿ ਇਹ ਕੀ ਹੋ ਗਿਆ। ਹੁਣ ਤਾਂ ਪੂਰੀ ਉਮੀਦ ਸੀ ਸਾਰਿਆਂ ਨੂੰ ਕਿ ਹੁਣ ਬੱਚਾ ਠੀਕ ਹੋ ਕੇ ਘਰੇ ਪਹੁੰਚੂਗਾ।
ਤੁਹਾਨੂੰ ਸੁਪਨੇ ਪਾਇਆ ਕਿ ਤੁਹਾਡੇ ਪਰਿਵਾਰ ਦੇ ਨਾਲ ਖੜਾ ਰਹੂੰਗਾ ਮੈਂ।
ਦੇ ਨਾਲ ਖੜੇ।
ਹਾਂਜੀ, ਉਹਨਾਂ ਨੇ ਕਿਹਾ ਕਿ ਸਾਡੇ ਪਰਿਵਾਰ ਦੇ ਨਾਲ, ਉਹਨਾਂ ਨੇ ਉਸ ਦਿਨ ਕਾਲ ਵੀ ਕੀਤੀ ਸੀ ਬਟ ਅਸੀਂ ਅਟੈਂਡ ਨਹੀਂ ਕਰ ਪਾਏ। ਤਾਂ ਉਹ ਕਹਿ ਰਹੇ ਸੀ ਕਿ ਅਸੀਂ ਘਰੇ ਵੀ ਆਉਣਾ ਵਾ, ਹੁਣ ਪਤਾ ਨਹੀਂ ਕਿਸ ਦਿਨ ਆਉਂਦੇ ਆ, ਬਟ ਉਹਨਾਂ ਨੇ ਇਹ ਕਿਹਾ ਕਿ ਅਸੀਂ ਮਤਲਬ ਤੁਹਾਡੇ ਨਾਲ ਖੜ੍ਹੇ ਹਾਂ।
ਦਾਦੀ ਦਾ ਪੋਤੇ ਨਾਲ ਬਹੁਤ ਪਿਆਰ ਹੁੰਦਾ, ਕੋਈ ਯਾਦ ਆਉਂਦੀ ਕਿਸੇ ਗੱਲ ਦੀ, ਕੀ ਕੁਝ ਘਟਨਾ ਯਾਦ ਆਉਂਦੀ ਹੋਵੇ, ਕੋਈ ਗੱਲਬਾਤ ਯਾਦ ਆਉਂਦੀ ਹੋਵੇ?
ਗੱਲਾਂ ਬਾਤਾਂ ਤੇ ਕੋ ਬਹੁਤ ਕਰਦਾ ਸੀ, ਗੱਲਾਂ ਬਾਤਾਂ ਤੇ ਇਹੀ ਕਰਦਾ ਸੀ ਵੀ ਬੀਬੀ ਘਰੇ ਚੱਲੀਏ। ਉਹ ਫਿਰ ਘਰੇ ਚੱਲੀਏ, ਮੈਂ ਠੀਕ ਹੋ ਗਿਆ, ਮੈਨੂੰ ਘਰ ਲੈ ਜਾਓ। ਘਰ ਨੂੰ ਹੀ ਬਸ ਲੋਚਦਾ ਮਰ ਗਿਆ ਵਿਚਾਰਾ। ਘਰ ਤੇ ਵਿਚਾਰੇ ਨੂੰ ਹੁਕਮ ਹੀ ਨਹੀਂ ਹੋਇਆ ਘਰ ਆਉਣ ਦਾ।
ਸੁਭਾਅ ਕਿਸ ਤਰ੍ਹਾਂ ਦਾ ਸੀ, ਸ਼ਰਾਰਤੀ ਸੀ ਕਿਸ ਤਰ੍ਹਾਂ?
ਇੱਕ
ਬੱਚੇ ਦਾ
ਹਾਂਜੀ।
ਹਾਂ ਸੁਭਾਅ ਤੇ ਚੰਗਾ ਸੀ ਬਲ, ਪਰ ਬਹੁਤ ਬਹੁਤ ਜ਼ਿਆਦਾ ਬੱਚਾ ਖਿਝ ਰਿਹਾ ਸੀ ਵੀ ਮੈਨੂੰ ਘਰੇ ਹੀ ਖੜੋ, ਮੈਨੂੰ ਘਰ ਹੀ ਲੈ ਜਾਓ। ਜਦੋਂ ਘਰ ਦਾ ਨਾਂ ਲਿਆ ਫਿਰ ਨਹੀਂ ਹਸਪੀਟਲ ਨਹੀਂ ਫੜ ਫੜ ਰੱਖਦੇ ਹਾਂ। ਬਹੁਤ ਜ਼ਿਆਦਾ ਹੀ ਦੌੜਦਾ ਸੀ, ਐਨ ਦੌੜ ਜਾਂਦਾ ਸੀ, ਇੱਧਰ ਨੂੰ ਮਾਰਦਾ ਸੀ, ਅੱਗੋਂ ਮੈਨੂੰ ਆਂਹਦਾ ਸੀ ਵੀ ਮੈਨੂੰ ਨਾ ਫੜੋ, ਮੈਂ ਘਰ ਨੂੰ ਹੀ ਜਾਣਾ।
ਕਿੰਨੀ ਦੇਰ ਤੋਂ ਮਾਤਾ ਜੀ ਜ਼ਿਆਦਾ ਮੁਸ਼ਕਲ ਆ ਰਹੀ ਸੀ?
ਜੀ ਆ ਤੀਜਾ ਸਾਲ ਜਾਣ ਡਿਆ।
ਠੀਕ ਹੈ ਜੀ।
ਹਾਂਜੀ, ਇੱਕ ਤੀਜਾ।
ਜਦੋਂ ਘਰੋਂ ਲੈ ਕੇ ਆਏ ਸੀ, ਅਸੀਂ ਦੇਖਿਆ ਸੀ ਤੁਹਾਡੇ ਗਲੇ ਲੱਗਾ ਸੀ। ਜਦੋਂ ਇੱਥੋਂ ਹਸਪਤਾਲ ਅਜਨਾਲੇ ਲੈ ਕੇ ਆਏ, ਡਾਕਟਰਾਂ ਕੋਲੋਂ ਵੀ ਰੋਂਦਾ ਸੀ ਕਾਫੀ ਜ਼ਿਆਦਾ।
ਹਾਂਜੀ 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 ਉੱਥੇ ਬੀਬੀ ਨਾਨਕੀ ਦੇ ਰਹੀ ਹਾਂ ਮੈਂ, ਉਹਦੇ ਲਾਗੇ ਹੀ ਰਹੀ ਹਾਂ।
ਹਾਂਜੀ।
ਕਹਿੰਦੇ ਰਹੇ ਆ ਵੀ ਤੇਰੀ ਮੰਮੀ ਨੂੰ ਬੁਲਾਈਏ ਤਾਂ ਰੋਣ ਲੱਗ ਪੈਂਦਾ, ਨਹੀਂ ਬੀਬੀ ਤੁਸੀਂ ਹੀ ਰਹੋ। ਫਿਰ ਗਾਂਹ ਪੀ ਜੀ ਆਈ ਲੈ ਗਏ, ਫਿਰ ਮੰਮੀ ਡੈਡੀ ਗਏ। ਫਿਰ ਮੈਂ ਵੀ ਬਿਮਾਰ ਹੋ ਗਈ, ਮੈਂ ਫਿਰ ਘਰੇ ਆ ਗਈ। ਮੈਂ ਕਿਹਾ ਪੁੱਤ ਮੈਂ ਤੇਰਾ ਇਲਾਜ ਕਰਾਉਂਦੀ ਕਰਾਉਂਦੀ ਮੈਨੂੰ ਇੱਥੇ ਕੁਛ ਹੋ ਜਾਣਾ।
ਲੱਗਦਾ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਕਾਫੀ ਪਿਆਰ ਸੀ ਪਰਿਵਾਰ ਦੇ ਨਾਲ।
ਬਹੁਤ ਹੀ ਵੱਡਾ ਘਾਟਾ ਪਿਆ ਗਿਆ, ਥੋੜ੍ਹਾ ਵੀ ਨਹੀਂ ਪਿਆ।
ਇੱਕ ਪਾਸੇ ਹੜ੍ਹਾਂ ਦਾ ਪਾਣੀ, ਦੂਜੇ ਪਾਸੇ ਕਿੱਦਾਂ ਲੈ ਕੇ ਗਏ ਫਿਰ?
ਹਾਂਜੀ ਹਾਂ, ਬਹੁਤ ਜ਼ਿਆਦਾ ਹੀ ਮੁਸ਼ਕਲ ਸੀ। ਫਿਰ ਵਿਚਾਰੇ ਬੇੜੀ 'ਚ ਆਏ, ਉਹਨਾਂ ਨੇ ਬੱਚਾ ਵੇਖਿਆ, ਫਿਰ ਉਹਨਾਂ ਨੇ ਖੜਿਆ। ਅਸੀਂ ਕਿੱਦਾਂ ਜਾ ਸਕਦੇ ਹਾਂ, ਕਿਸੇ ਬੰਨੇ ਤੇ ਜਾ ਨਹੀਂ ਸਕਦੇ।
ਕਿਸੇ ਸਕੂਲ ਵਗੈਰਾ ਪੜ੍ਹਦਾ ਸੀ ਬੱਚਾ?
ਹਾਂਜੀ, ਪਾਇਆ ਸੀ ਸਕੂਲੇ ਇੱਥੇ ਪਿੰਡ ਤਲਵੰਡੀ, ਤੀਸਰੀ ਕਲਾਸ 'ਤੇ।
ਕਿਹੜੀ ਕਲਾਸ 'ਚ?
ਠੀਕ ਹੈ।